ਤੇ ਗਾਇਸ, ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੇ ਵਲੌਗ ਦੇ ਵਿੱਚ ਵੀ ਆਪਾਂ ਬਾਹਰ ਹੀ ਕੰਮ ਕਰਨਾ ਹੈ, ਯਾਨੀ ਕਿ ਵੀ ਅੱਜ ਆਪਾਂ ਮੱਕੀ ਬੀਜਣੀ ਆ ਤੇ ਅੱਜ ਮੱਕੀ ਕੇਰ ਦੇਵਾਂਗੇ। ਤੇ ਹੁਣ ਕਿਰਾਇਆ ਮਾਰਨਾ ਹੈ ਤੇ ਹੁਣ ਕਿਰਾਇਆ ਆਉਂਦਾ ਪਿਆ, ਬਾਕੀ ਤੁਹਾਨੂੰ ਇਹ ਵਿਖਾਵਾਂਗੇ। ਤੇ ਹੁਣ ਜੋ ਵੀ ਆਪਾਂ ਕੰਮ ਕੁਮ ਕਰਨਾ ਤੁਹਾਨੂੰ ਉਹ ਵਿਖਾ ਦੇਣਾ ਬਾਹਰ ਜਾ ਕੇ। ਤੇ ਬਸ ਅੱਜ ਦਾ ਵਲੌਗ ਤਾਂ ਆਪਣਾ ਇੱਥੇ ਹੀ ਚੱਲੇਗਾ ਤੇ ਅੱਜ ਸਾਰਾ ਦਿਨ ਆਹੀ ਕੰਮ ਕਰਨਾ ਆਪਾਂ। ਤੇ ਮਿਲਦੇ ਹਾਂ ਤੁਹਾਨੂੰ ਬਾਹਰ ਜਾ ਕੇ। ਤੇ ਗਾਇਸ, ਹੁਣ ਮੈਂ ਬਾਹਰ ਆ ਗਿਆ ਸੀਗਾ ਘਰੋਂ ਤੇ ਮੈਂ ਕਿਹਾ ਚੱਲ ਵਲੌਗ ਬਣਾ ਲਈਏ ਬਾਹਰ ਆਣ ਕੇ। ਤੇ ਬਾਹਰ ਆਣ ਕੇ ਹੁਣ ਆਪਾਂ ਪੱਟਣ ਲੱਗੇ ਆਂ ਗੰਢੇ, ਕਿਉਂਕਿ ਆਪਾਂ ਗੰਢੇ ਬੀਜੇ ਹੋਏ ਸੀਗੇ ਤੇ ਹੁਣ ਆਪਾਂ ਪੱਟਦੇ ਪਏ ਆਂ। ਜਿਵੇਂ ਕਿ ਤੁਸੀਂ ਵੇਖ ਸਕਦੇ ਜੇ, ਅਜੇ ਮੈਂ ਤਾਂ ਚਾਰ ਕੁ ਪੱਟੇ ਨੇ, ਆਹ ਡੈਡੀ ਨੇ ਪੱਟ ਦਿੱਤੇ ਸੀਗੇ ਇੰਨੇ, ਹਜੇ ਉੱਧਰ ਵੀ ਕਿਆਰੀ ਖਲੋਤੀ ਆ। ਇਹ ਪੱਟ ਕੇ ਤੇ ਫਿਰ ਆਪਾਂ ਇੱਥੇ ਵੀ ਹਲਾਂ ਦਾ ਗੇੜਾ ਲਾਵਾਂਗੇ, ਆਹ ਵੀ ਥਾਂ ਨਾਲ ਰਲਾ ਕੇ। ਤੇ ਕਿਰਾਏ ਵਾਲਾ ਵੀ ਆਉਂਦਾ ਪਿਆ, ਫਿਰ ਆਪਾਂ ਕਿਰਾਇਆ ਮਰਾਉਣੇ ਆ ਪੈਲੀ ਨੂੰ। ਤੇ ਬਾਕੀ ਤੁਸੀਂ ਐਵੇਂ ਵਲੌਗ ਦੇ ਵਿੱਚ ਬਣੇ ਰਹੋ, ਤੁਹਾਨੂੰ ਵਿਖਾਈ ਜਾਂਦੇ। ਹੁਣ ਤੁਹਾਨੂੰ ਆਹ ਗੰਢੇ ਪੱਟ ਕੇ ਫੇਰ ਹੀ ਤੁਹਾਨੂੰ ਵਿਖਾਵਾਂਗਾ ਸਾਰੇ। ਤੇ ਗਾਇਸ, ਹੁਣ ਮੈਂ ਟਰੈਕਟਰ ਲੈ ਕੇ ਆ ਗਿਆ ਸੀਗਾ ਬਾਹਰ ਤੇ ਕਿਰਾਏ ਵਾਲਾ ਵੀ ਆ ਗਿਆ, ਉਹ ਸਾਹਮਣੇ ਤੁਸੀਂ ਵੇਖ ਸਕਦੇ ਜੇ। ਤੇ ਮੈਂ ਰਾਤੀਂ ਹੱਲਾਂ ਮਾਰਤੀਆਂ ਸੀ ਕੱਲੀਆਂ ਤੇ ਸੁਹਾਗਾ ਮਾਰਿਆ ਨਹੀਂ ਸੀਗਾ, ਤੇ ਉਹ ਆਂਹਦਾ ਵੀ ਤੂੰ ਸੁਹਾਗਾ ਮਾਰ ਦੇ, ਸੌਖਾ ਹੋ ਜਾਏਗਾ ਥੋੜ੍ਹਾ ਜਿਹਾ। ਤੇ ਤਾਂ ਕਰਕੇ ਹੁਣ ਮੈਂ ਸੁਹਾਗਾ ਮਾਰਿਆ ਤੇ ਤਾਂ ਕਰਕੇ ਉਦੋਂ ਫਿਰ ਮੈਂ ਵਲੌਗ ਨਹੀਂ ਬਣਾਇਆ, ਛੇਤੀ ਸੀਗੀ। ਫਿਰ ਹੁਣ ਮੈਂ ਸੁਹਾਗਾ ਮਾਰਤਾ, ਮੈਂ ਕਿਹਾ ਚਲੋ ਹੁਣ ਵਲੌਗ ਬਣਾ ਲੈਂਦੇ ਆਂ। ਤੇ ਹੁਣ ਆਪਾਂ ਟਰੈਕਟਰ ਬਾਹਰ ਡੱਕ ਦਿੱਤਾ ਮਾਰ ਕੇ ਸੁਹਾਗਾ, ਤੇ ਹੁਣ ਉਹ ਆਪੇ ਕਿਰਾਇਆ ਮਾਰ ਦੇਵੇਗਾ। ਤੇ <laughs> ਆ ਗਏ ਵੇਹਲੜ। ਤੇ ਗਾਇਸ, ਕਿਰਾਏ ਦਾ ਕੰਮ ਚੱਲੀ ਜਾਂਦਾ ਹੈ, ਬਾਕੀ ਤੁਸੀਂ ਵੇਖ ਸਕਦੇ ਜੇ ਇੱਧਰ ਪੁਰਜਾ ਫਿੱਟ ਕੀਤਾ ਪਿਆ ਹੈ। ਤੇ ਰਾਜੂ ਅੱਜ ਵੱਟ ਸੈੱਟ ਕਰਦਾ ਪਿਆ ਨਾ।
ਰਾਈਸ।
ਕੀ?
ਰਾਈਸ।
ਗਾਇਸ ਹੁੰਦਾ ਹੈ।
Guys, rice.
Rice ਚੌਲਾਂ ਨੂੰ ਆਂਹਦੇ ਨੇ। ਵੇਖੋ ਵੱਟ ਦੀ ਸਫਾਈ ਹੁੰਦੀ, ਐਵੇਂ ਵੱਟ ਦੀ ਸਫਾਈ ਕਰਿਆ ਕਰੋ ਸਾਰੇ ਜਣੇ, ਜਿਵੇਂ ਰਾਜੂ ਕਰਦਾ ਪਿਆ। ਇੱਧਰ ਕਿਰਾਏ ਦਾ ਕੰਮ ਚੱਲਦਾ ਪਿਆ ਪੂਰੇ ਜੋਰਾਂ ਸ਼ੋਰਾਂ ਤੇ। ਬਾਕੀ ਤੁਸੀਂ ਵੇਖ ਸਕਦੇ ਜੇ। ਅੱਜ ਦੁਪਹਿਰਾਂ ਵੇਲੇ ਪੈਲੀ ਵਾਹੁਣੀ ਪੈਣੀ ਰਾਜੂ, ਦੁਪਹਿਰਾਂ ਵੇਲੇ ਵਾਹੁਣੀ ਪੈਣੀ ਪੈਲੀ।
अभी वो वाला बना है, वो तो ये बनना है, वो वाला झुंडरा वाला।
ਕਿਹੜਾ?
वो जिसमें वो तो झुंडरा।
ਆਪਾਂ ਉਹ ਪੱਠੇ ਵੱਢ ਕੇ ਤੇ ਆਪਾਂ ਅੱਜ ਉਹ ਵੀ ਥਾਂ ਵਾਹ ਦਈਏ।
हाँ, वो बाजरी भी।
ਹਾਂ, ਮੈਂ ਪੱਠੇ ਲੈ ਆਵਾਂਗਾ ਅੱਜ ਬੀ, ਉਹ ਵੀ ਉੱਧਰ ਮੱਕੀ ਲੈ ਕੇ ਆਉਣਾ ਨਾ, ਮੱਕੀ ਦਾ ਬੀ। ਪੱਠਿਆਂ ਦਾ ਵੀ ਲੈ ਆਵਾਂਗੇ। ਹਾਂ, ਅਜੇ ਮੱਕੀ ਦਾ ਬੀ ਲੈ ਕੇ ਆਉਣਾ ਏ, ਜਾਣਾ ਪੈਣਾ ਸ਼ਹਿਰ। ਬਾਕੀ ਗਾਇਸ, ਤੁਸੀਂ ਕਰ ਸਕਦੇ ਚੈੱਕ। ਤੇ ਗਾਇਸ, ਮੈਂ ਹੁਣ ਨਾ ਉਹ ਜਿੱਥੇ ਆਪਾਂ ਗੰਢੇ ਪੱਟਦੇ ਪਏ ਹਾਂ ਅੱਗੇ, ਤੇ ਹੁਣ ਉੱਥੇ ਨਾ ਹੱਲਾਂ ਮਾਰਨ ਲੱਗੇ, ਉਹ ਵੀ ਥਾਂ ਮੇਰਾ ਇਰਾਦਾ ਵਿੱਚੇ ਰਲਾ ਦਿੰਦੇ ਆਂ। ਤੇ ਤਾਂ ਕਰਕੇ ਮੈਂ ਹੁਣ ਲੈ ਕੇ ਚੱਲਿਆ ਉੱਥੇ, ਉੱਥੇ ਗੇੜੇ ਮਾਰਦੇ ਨੇ, ਫਿਰ ਉਹ ਵੀ ਥਾਂ ਵਿੱਚ ਰਲ ਜਾਵੇ ਗੰਢਿਆਂ ਵਾਲਾ।
ਤੇ ਗਾਇਸ, ਇੱਥੇ ਗੰਢੇ ਪੱਟ ਤੇ ਸੀ, ਆਹ ਵੇਖ ਸਕਦੇ ਤੁਸੀਂ, ਆਪਾਂ ਟੋਕਰੇ 'ਚ ਪਾ ਲਏ ਸੀਗੇ। ਤੇ ਹੁਣ ਇੱਥੋਂ ਆ ਵੀ ਮੈਂ ਵਾਹ ਤੇ ਸੀਗੀ ਤੇ ਇੱਥੋਂ ਕਰਾਹਾ ਵੱਜ ਗਿਆ ਤੇ ਹਜੇ ਕਰਾਹਾ ਵਿੱਚ ਵੱਜੀ ਜਾਂਦਾ ਐ। ਤੇ ਵੇਖੋ ਹੁਣ ਕਿੰਨਾ ਟਾਈਮ ਲੱਗਦਾ, ਘੰਟਾ ਤੇ ਮੇਰੇ ਹਿਸਾਬ 'ਚ ਹਜੇ ਲੱਗ ਹੀ ਜਾਣਾ ਐ। ਤੇ ਆਪਣਾ ਟਰੈਕਟਰ ਉਹ ਉੱਥੇ ਖਲਾਰਤਾ ਸੀ ਮੈਂ ਸਪੈਦੇ ਥੱਲੇ। ਬਾਕੀ ਤੁਸੀਂ ਵੇਖ ਸਕਦੇ, ਇੱਥੇ ਅੱਜ ਮੱਕੀ ਬੀਜਣੀ। ਤੇ ਗਾਇਸ, ਕੰਮ ਚੱਲੀ ਜਾਂਦਾ ਸੀ ਆਪਣਾ, ਓਹ ਸਾਹਮਣੇ ਕਰਾਹਾ ਚੱਲਦਾ ਪਿਆ ਐ। ਹਜੇ ਮੇਰੇ ਹਿਸਾਬ 'ਚ ਇੱਕ ਵਾਰੀ ਹੋਰ ਮਾਰੇਗਾ ਵੀ ਇੱਕ ਸੀਂਹ ਹੋਰ ਲਾਵੇਗਾ, ਜੋ ਵੀ ਹੁੰਦਾ ਏ ਵੀ ਲੈਵਲ ਕਰਨ ਵਾਸਤੇ। ਤੇ ਆਪਾਂ ਹੁਣ ਇੱਥੇ ਪੱਠੇ ਵੱਢਦੇ ਆਂ, ਪੱਠੇ ਵੱਢ ਕੇ ਤੇ ਫੇਰ ਮੈਂ ਕਿਹਾ ਤੁਹਾਨੂੰ ਵੀ ਵਿਖਾ ਦਈਏ ਕੀ ਕਰਦੇ ਪਏ ਆ। ਤੇ ਹੁਣ ਆਪਾਂ ਪੱਠੇ ਵੱਢਦੇ ਪਏ ਆਂ, ਦਾਤਰ ਚਲਾਈ ਜਾਂਦੇ ਆ। ਆਹ ਸਾਰੇ ਪੱਠੇ ਮੈਂ ਵੱਢੇ ਨੇ, ਰਾਜੂ ਬਸ ਚੱਕਣ ਤੇ ਆ। ਤੇ ਹੁਣ ਮੈਂ ਤੁਹਾਨੂੰ ਬਾਅਦ ਵਿੱਚ ਮਿਲਾਂਗਾ ਜਦੋਂ ਕਰਾਹਾ ਵੱਜ ਗਿਆ। ਤੇ ਗਾਇਸ, ਆਪਾਂ ਸੁਹਾਗਾ ਮਾਰ ਕੇ ਪੈਲੀ ਜਮਾਂ ਓਕੇ ਕਰਤੀ, ਇੱਕ ਸੀਂਹ ਵਾਲੀ ਲਾਈ ਸੀਗੀ ਤੇ ਮੈਂ ਸੁਹਾਗਾ ਮਾਰਤਾ ਸੀ। ਹੁਣ ਪੈਲੀ ਜਮਾਂ ਓਕੇ ਆ ਤੇ ਸ਼ਾਮ ਨੂੰ ਆਪਾਂ ਕੇਰਨੀ ਮੱਕੀ ਤੇ ਉਦੋਂ ਬਾਕੀ ਵਲੌਗ ਬਣਾ ਲਵਾਂਗੇ। ਤੇ ਹੁਣ ਮੈਂ ਆਪ ਹੀ ਨਹੀਂ ਬਣਾਇਆ ਸੀ ਵਲੌਗ, ਫੋਨ ਗਰਮ ਹੋ ਗਿਆ ਸੀਗਾ। ਤੇ ਬਾਕੀ ਹੁਣ ਤੁਸੀਂ ਵੇਖ ਸਕਦੇ ਸਾਹਮਣੇ ਟਰੈਕਟਰ ਦਾ ਹਾਲ ਵੇਖ ਲਓ ਕੀ ਹੋ ਗਿਆ, ਕੱਟੋ ਕੱਟ ਹੋਇਆ ਪਿਆ ਕੰਮ। ਤੇ ਮੇਰਾ ਹਾਲ ਤਾਂ ਤੁਹਾਨੂੰ ਮੈਂ ਵਿਖਾ ਨਹੀਂ ਸਕਦਾ, ਜੇ ਵਿਖਾ ਦਾਂ, ਚਲੋ ਵਿਖਾ ਹੀ ਦਿੰਦਾ। ਮੇਰਾ ਤਾਂ ਆਪਦਾ ਬੁਰਾ ਹਾਲ ਹੋਇਆ ਪਿਆ ਏ। ਬਾਕੀ ਆਹ ਵੇਖੋ ਤੇ ਕਿੰਨੀ ਕਿੰਨੀ ਮਿੱਟੀ ਚੜ੍ਹੀ ਪਈ ਟਰੈਕਟਰ ਦੇ ਉੱਤੇ, ਇੱਧਰ ਵੇਖ ਸਕਦੇ। ਤੇ ਹੁਣ ਮੈਂ ਚੱਲਿਆ ਘਰੇ, ਘਰੇ ਜਾ ਕੇ ਨਹਾ ਨੂਹ ਕੇ ਤੇ ਹੁਣ ਇੱਕ ਵਾਰੀ ਸੌਂਨੇ ਆਂ ਝੱਟ, ਦੁਪਹਿਰ ਵੇਲਾ ਹੋਇਆ ਪਿਆ ਫੁੱਲ ਤੇ ਗਰਮੀ ਦੁਪਹਿਰ ਲੱਗਦੀ ਪਈ ਆ। ਤੇ ਗਾਇਸ, ਹੁਣ ਮੈਂ ਘਰੇ ਆ ਗਿਆ ਸੀਗਾ ਤੇ ਯਾਨੀ ਕਿ ਹੁਣ ਤਾਂ ਸ਼ਾਮ ਹੋ ਗਈ ਆ, ਉਦੋਂ ਮੈਂ ਦੁਪਹਿਰਾਂ ਵੇਲੇ ਆ ਗਿਆ ਸੀਗਾ ਜਦੋਂ ਮੈਂ ਤੁਹਾਨੂੰ ਵਲੌਗ ਦੇ ਵਿੱਚ ਦੱਸਿਆ ਸੀਗਾ। ਤੇ ਹੁਣ ਮੈਂ ਟਰੈਕਟਰ ਕਰਨ ਲੱਗਾ ਹਾਂ ਸਾਫ਼, ਕੱਪੜਾ ਕੁਪੜਾ ਮਾਰਨ ਲੱਗਿਆ, ਤੁਹਾਨੂੰ ਉਦੋਂ ਮੈਂ ਵਿਖਾਇਆ ਮਿੱਟੀ ਨਾਲ ਸਾਰਾ ਭਰਿਆ ਪਿਆ। ਤੇ ਹੁਣ ਸਾਫ਼ ਸੂਫ਼ ਕਰਦੇ ਆਂ ਤੇ ਫੇਰ ਆਪਾਂ ਬਾਹਰ ਜਾਂਦੇ, ਪੱਠੇ ਬੀਜਣੇ ਨੇ। ਤੇ ਉਹ ਮੱਕੀ ਵਾਲੇ ਦਾ ਫੋਨ ਅਸੀਂ ਲਾਇਆ ਸੀਗਾ ਤੇ ਉਹ ਆਂਹਦਾ ਹੁਣ ਸਵੇਰੇ ਬੀਜਾਂਗੇ। ਮੈਂ ਕਿਹਾ ਚੱਲ ਠੀਕ ਏ। ਸਵੇਰੇ ਹੁਣ ਪਹਿਲੇ ਪਹਿਰ ਯਾਨੀ ਕਿ ਤੜਕੇ ਤੜਕੇ ਆਪਣੇ ਵੱਲ ਹੀ ਉਹਨੇ ਆਉਣਾ ਏ ਤੇ ਉਦੋਂ ਆਪਾਂ ਫੇਰ ਮੱਕੀ ਬੀਜ ਲਵਾਂਗੇ। ਤੇ ਬਾਕੀ ਹੁਣ ਆਪਾਂ ਉਂਝ ਪੱਠੇ ਬੀਜਣੇ ਸੀਗੇ ਤੇ ਆਪਾਂ ਹੁਣ ਚਲੋ ਉਹ ਬੀਜ ਲੈਨੇ ਆਂ। ਤੇ ਹੁਣ ਮੈਂ ਤੁਹਾਨੂੰ ਬਾਹਰ ਜਾ ਕੇ ਮਿਲਾਂਗਾ, ਟਰੈਕਟਰ ਤੇ ਕੱਪੜਾ ਕੁਪੜਾ ਮਾਰ ਲਈਏ, ਸਾਫ਼ ਕਰ ਲਈਏ ਚੰਗੀ ਤਰ੍ਹਾਂ, ਵਾਹਵਾ ਲਿਬੜਿਆ ਪਿਆ। ਤੇ ਹੁਣ ਬਸ ਇੰਨਾ ਹੀ ਕੰਮ ਸੀ ਆਪਣਾ। ਇਸ ਅੱਜ ਦਾ ਵਲੌਗ ਆਪਣਾ ਇੱਥੋਂ ਤੱਕ ਸੀਗਾ। ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਕੱਲ੍ਹ ਨੂੰ ਮੱਕੀ ਬੀਜਣੀ ਹੈ ਤੇ ਕੱਲ੍ਹ ਵਾਲਾ ਵਲੌਗ ਵੀ ਬੜਾ ਵਧੀਆ ਹੋਵੇਗਾ ਤੇ ਉਹ ਵੇਖਣਾ ਜੀ।